नाले ਸਮਾਚੇ ਬੁਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ੱਤਕਾ ਹੋ ਰਿਹਾ ਹੈ ਇਹਨਾਂ ਨੇ ਜੋਇਨ ਕੀਤਾ ਕੱਲ ਸ਼ੀਤ ਲੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਆ ਕੇ ਗੜਬੜ ਕੀਤੀ ਹੈ ਸ਼ੀਤ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀਤੀ ਹੈ ਮੈਂ ਪੰਜਾਬ ਸਰਕਾਰ ਕੋ ਅਰ ਪੰਜਾਬ ਕੀ ਐਡਮਿਨਿਸਟ੍ਰੇਸ਼ਨ ਕੋ ਇਸ ਬਾਤ ਸੇ ਅਗਾਹ ਕਰਨਾ ਚਾਹਤਾ ਹੂੰ ਇਸ ਕਿਸਮ ਕੀ गुंडागर्दी के ऊपर नकेल डालें सब इसको बीजेपी कभी इजाजत नहीं देगी इट इज अ स्टेट सब्जेक्ट आई डू अप्रीशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहाँ पे कल जलंधर में हुई है इसकी तहकीकात करके इनको सज़ा मिलनी चाहिए और साथ में हम तो करते हैं पंजाब इलेक्शन कमीशन से डेट देश्योर पूरा इसको पुख्ता करेंगे कि जहाँ अभी तो बड़ा खुशियाँ का दिहाड़ा है जिथे पंजाब बीजेपी परिवार चे ਵਾਦਾ ਹੋਇਆ ਹੈ ਉੱਥੇ ਮੈਨੂੰ ਪਤਾ ਲੱਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ-ਬਹੁਤ ਵਧਾਈ ਹੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਕ ਉਹਨਾਂ ਦੇ ਘਰੇ ਜਾਂ ਉਹਨਾਂ ਦੀ ਪਾਰਟੀ ਜੀ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪੈ ਰਹੀ ਉਹਨੂੰ ਸਾਰੇ ਪਰਿਵਾਰ ਸਾਰੇ ਪੰਜਾਬ ਕੰਨਿਓ ਅੱਜ ਅਸੀਂ ਸਾਰਿਆਂ ਨੂੰ ਲੋਕ ਵਧਾਈ ਦੇ ਰਿਹਾ ਉਹਦੇ ਵਿੱਚ ਮੈਂ ਵੀ ਸ਼ਾਮਿਲ ਹਾਂ ਪਰ ਇਹਨਾਂ ਦਾ ਆਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁਲਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਹੈ ਤੇ ਅੱਜ ਪਹਿਲੀ ਵਾਰ ਪੰਜਾਬ ਨੇ तकरीबन 1.5 ਪੌਣੇ 2 ਸਾਲ ਦੇ ਬਾਅਦ ਇੱਕ ਖੁਦਮੁਖਤਿਆਰ ਚੀਫ ਮਿਨਿਸਟਰ ਮਿਲਿਆ ਹੈ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾਨੀ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿਹਦੇ ਨੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰਜ ਕੇ ਖੁਸ਼ੀਆਂ ਮਨਾਈਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆਹ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਇਹਦੀ ਪੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਪੁੱਛੋਗੇ ਤੁਸੀਂ ਜਰਨਲਿਸਟੋਂ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ ਅੱਜ ਜਿਹੜੇ ਮਗਰਮੱਛੀ ਅੰਸੂ ਬਹਾਏ ਜਾ ਰਹੇ ਆ ਮੈਂ ਫੇਰ ਦੁਹਰਾ ਰਿਹਾ ਮਗਰ ਮੱਛੀ ਅंसू ਭਾਏ ਜਾ ਰਹੇ ਹੈ ਸਾਡੇ ਨਾਲ ਤਕਾ ਹੋ ਰਿਹਾ ਉਹ ਤਕਾ ਹਰ ਸ਼ਖਸ ਬਣਾ ਲੇਤਾ ਹੈ اخلاق ਦਾ ਇੱਕ ਮਿਆਰ ਆਪਣੇ ਲਈ ਕੁਝ ਹੋਰ ਹੋਰੋਂ ਕੇ ਲਈ ਕੁਝ ਹੋਰ ਸੁਸ਼ੀਲ ਰਿੰਕੂ ਜੀ ਬੈਠੇ ਹੈ ਅ ਜਿਹਨਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ chitlang oral ji baithe hain inade vaste jehdi jehdi ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਅੱਜ ਜਿਹਨਾਂ ਨੂੰ ਤਿਤਲੀਆਂ ਕਹਿੰਦੇ ਐ ਅੱਜ ਤੋਂ ਜੇ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ ਉਦੋਂ ਕੀ ਸੀਗੇ ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈਡਕ quarters 'ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਇਹਨਾਂ ਨੇ ਉਸ ਗਲਤੇ ਉੱਤੇ ਕੋਈ ਗੋਲੇ ਨਹੀਂ ਉਹਨਾਂ ਨੇ ਕਹਿੰਦੇ ਕੂੜੇ ਦੇ ਢੇਰ ਟਾ ਦੂੰਗਾ ਮੈਂ ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ ਮੈਂ ਇੱਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ ਤੇ ਜਦੋਂ ਗੱਲ ਆਈ ਵੀ ਇਹਨਾਂ ਨੂੰ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਇਹ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧਿਆ ਜੀ ਕੋਲ ਗਏ 에ਵੀਏਸ਼ਨ ਮਿਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਚਾਹੇ ਰੇਲਵੇ ਮਿਨਿਸਟਰ ਕੋਲ ਗਏ ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ ਚਾਹੇ ਆਦਮਪੁਰ 에ਅਰਪੋਰਟ ਦਾ ਕੰਮ ਸੀਗਾ ਖਟਾ ਖਟ ਹਾਤੋ ਹਾਤੇ ਆਦਮਪੁਰ 에ਅਰਪੋਰਟ ਉ ਚਾਲੂ ਆਇਆ ਇਹਨਾਂ ਦੇ ਅੰਡਰ ਬ੍ਰਿਜ ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ ਤੇ ਇਸੇ ਤਰ੍ਹਾਂ ਜਿਹੜੇ ਵਾਦਿਆਂ ਨੂੰ ਲੈ ਕੇ ਸ਼ੀਤਲਜੀਤਾ ਵਾਪਿਸ ਕਰ ਵਾਪਸੀ ਹੈ ਐਸੇ ਬੀਜੇਪੀ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ ਲੁੱਟਖੋ ਦਾ ਤੇ ਆ ਜਿਹੜੇ ਸੱਟੇਬਾਜ਼ ਜਿਹੜੇ ਹੈ ਉਹ ਖਤਮ ਕਰ ਦੂੰਗਾ ਅੱਜ ਤੁਹਾਨੂੰ ਸ਼ੀਤਲੰਗਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ ਜਿਹੜਾ ਆ ਕੰਦਾ ਚੱਲ ਰਿਹਾ ਹੈ ਗਰੀਬਾਂ ਨੂੰ ਲੁੱਟਣ ਦਾ ਜਿਹੜਾ ਆਮ ਆਦਮੀ ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਆ 20 ਰੁਪਏ ਤੋਂ ਪਰ ਅੱਜਕੱਲ ਦਾ ਅਮਰੀਕਾ ਲਾਟਰੀ ਦੀ ਟਿਕਟ ਵੀ ਸ਼ੀਤਲ ਜੀ 100 ਰੁਪਏ ਦੀ ਹੋ ਗਈ ਉਸ ਤੋਂ ਵੀ ਘਟ ਨਹੀਂ ਹੁੰਦੀ ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲੈਂਦਾ ਉਹਦੇ ਵੀ ਉਹਦੇ ਉੱਤੇ 100 ਰੁਪਏ ਦਾ ਜਿਹੜਾ ਟਾਂਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਆ ਅਜੇ ਤੱਕ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ ਇਹ ਤਾਂ ਹੁਕਮ ਉੱਤੋਂ ਆਇਆ ਹੈ ਹਣ ਉੱਤੇ ਜਿਹੜਾ ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਈਂ ਜੁੜਦੀ ਸੀ ਹੁਣ ਉਹ ਦਿੱਲੀ ਤਾਈਂ ਜਾਣ ਵਾਲੀ ਤਾਰ ਤਾਂ ਈਡੀ ਮਹਿਕਮੇ ਨੇ ਕੱਟਤੀ ਹੁਣ ਸਿਰਫ ਇੱਥੇ 2 ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਹੈ ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮ.ਐਲ.ਏ ਸਹਿਬਾਨ ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲ ਵਿੱਚ ਐ ਵੈਸੇ ਵੀ ਟੇਲਾਂ ਤੇ ਬੈਠੇ ਆ ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਨੇ ਆ ਦੋ ਐਮਐਲਏ ਸਹਿਬਾਨ ਦੋਨੋਂ ਸਭ ਫਿਰੋਜ਼ਪੁਰ ਕੰਸਟੀਚੁਐਂਸੀ ਐਮਪੀ ਕੰਸਟੀਚੁਐਂਸੀਸ ਜੇ ਬਿਲੋਂਗ ਕਰਤੇ ਹੈ ਇੱਕ ਬਲੂਹਾਣਾ ਸੇ ਹੈ ਸ਼੍ਰੀਮਾਨ ਜੀ ਇੱਕ ਜਲਾਲਾਬਾਦ ਸੇ ਸ਼੍ਰੀਮਾਨ ਜੀ ਹੈ ਉਹਨਾਂ ਨੇ ਕੱਲ ਫੇਰ ਆਮ ਅਮੇਜ਼ਡ ਐਟ देयर ਅਡਾਸਟੀ ਐਡੀ ਮੋਟੀ ਚਮੜੀ ਹੋ ਗਈ ਟੈਫਲੋਨ ਦੀ ਚਮੜੀ ਹੋ ਗਈ ਉਹਨਾਂ ਲੋਕਾਂ ਦੀ ਉਹ ਅੱਜ ਮੋਰੈਲਿਟੀ ਦਾ ਪਾਠ ਪੜਾ ਰਹੇ ਸਭ ਕੱਲ ਕਹਿ ਰਿਹਾ ਸਾਨੂੰ 25-25 ਕਰੋੜ ਦੀ ਆਫਰ ਆਈ ਜਿਨ੍ਹਾਂ ਦੀ ਲੋਕਾਂ ਦੀ ਸੋਚ 25000 ਤੋਂ ਹੈ ਨਹੀਂ ਜ਼ਿਆਦਾ ਜਿਨ੍ਹਾਂ ਲੋਕਾਂ ਦੇ ਉੱਤੇ 5-5000 ਰੁਪਏ ਦੇ ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਬ ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ ਤੇ ਬਾਜਵਾ ਸਾਹਿਬ ਹੱਸੋ ਨਾ ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ ਉਹਨਾਂ ਤੇ 420 ਦਾ 5-5000 ਰੁਪਏ ਦਾ ਕੁਝ ਮੰਦ ਦਰਜ ਹੈ ਸਾਹਿਬ ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ ਮੌਜੂਦ ਤੇ ਨਹੀਂ ਮੈਂ ਤਾਂ ਲੋਕਾਂ ਦੀ ਉਹ ਸੁਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ 25 ਕਰੋੜ ਰੁਪਇਆ ਕੌਣ ਦੇਊਗਾ ਰੂਪਾਨੀ ਜੀ ਅਸੀਂ ਵੀ ਦੂਸਰੀ ਤਰਫ ਰਹੇ ਹਾਂ ਅੱਜ से डेढ़ 2 ਸਾਲ ਪਹਿਲੇ ਬਹੁਤ ਕਿਸਮ ਦੇ ਇਲਜ਼ਾਮ ਲਗੇ ਹੋਗੇ ਬੀਜਪੀ ਅੱਜ ਵੀ اپੋਜੀਸ਼ਨ ਪਾਰਟੀ ਇਲਜ਼ਾਮ ਲਗਾ ਰਹੀ ਹੈ ये तो लगा ही रहे पच्चीस पच्चीस हजार करोड़ पच्चीस करोड़ की बात कर रहे हैं पर आज तक बीजेपी के ऊपर मंदबुद्धि का कभी इल्जाम नहीं लगा साहब आप बताइए जो माल बाजार में पांच हजार रुपए में मिलता हो या पच्चीस हजार में मिलता हो उसके पच्चीस करोड़ कौन देगा साहब ये लोग अपने आप को कुछ ज्यादा आंक रहे हैं ये वो आम लोग हैं जिन्होंने अपनी कीमत पच्चीस करोड़ रुपए आकर रखी है इनकी कीमत पंजाब के लोगों में बिल्कुल स्पष्ट हो चुकी है ਲੋਕ ਆਉਣ ਵਾਲੇ ਸਮੇਂ 'ਚ ਇਹ ਬੁਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ਤੱਕਾ ਹੋ ਰਿਹਾ ਇਹਨਾਂ ਨੇ ਜੁਆਇਨ ਕੀਤਾ ਕੱਲ ਸ਼ੀਤਲ ਅੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਕੇ ਗੜਬੜ ਕੀਤੀ ਹੈ ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀ ਹੈ ਮੈਂ ਪੰਜਾਬ ਸਰਕਾਰ ਕੋ ਔਰ ਪੰਜਾਬ ਕੀ ਐਡਮਿਨਿਸਟ੍ਰੇਸ਼ਨ ਕੋ ਇਸ ਬਾਤ ਸੇ ਆਗਾਹ ਕਰਨਾ ਚਾਹਤਾ ਹਾਂ ਕਿ ਇਸ ਕਿਸਮ ਕੀ गुंडागर्दी के ऊपर नकेल डालें सब इसको बीजेपी कभी इजाजत नहीं देगी इट इज अ स्टेट सब्जेक्ट आई डू अप्रीशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहाँ पे कल जलंधर में हुई है इसकी तहकीक़ात करके इनको सज़ा मिलनी चाहिए और साथ में हम तो करते हैं पंजाब इलेक्शन कमीशन से दैट डे विल एंश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जाँच बाकी पड़ी है अभी तो सिर्फ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमॉन्स्ट्रेशन किसी किस्म का एकत्रता चाहे वो पॉलिटिकल रंग के साथ पॉलिटिकल पार्टी करे उसके लिए परमिशन लेनी जरूरी होती है वो पता करें ये बिना परमिशन के बिना इनकी नॉलेज में लेके आके किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहां हमारे प्रनीत कौर जी सुशील रिंकू जी शीतल अंगराल जी का स्वागत करता हूं वहीं पे ही आज एक बड़ी तादाद में चाहे जीरखपुर से चाहे डेरा से चाहे पठानकोट से और चाहे दूरदराड़ इलाकों से पटियाला से चल के लोग एक बड़ी तादाद में बीजेपी परिवार में शामिल हुए मैं उनका तहे दिल से स्वागत करता हूं उनको उन सारेनु मैं जियाया आखदा तो मैं समझदा रल मिलके आन वाले दिन आने अंदर पंजाब दे अंदर पंजाब दे, दे मुद्दे उठा के पंजाब दे मुद्दे हल करवाणदा assi sare ral milke yatan karange जय हिंद डॉक्टर साहब डॉक्टर साहब जनता आवाज नहीं आई वरिष्ठ वर्ग की चर्चा हो रही है किस पर बात कर रहे हैं बात की कर रहे हैं ਤੁਸੀਂ ਕਾਲੇ ਨੇ ਆਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਉਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਾਥਿੰਗ ਇਜ਼ ਡਨ ਟਿਲ ਇਟ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲੀਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰ ਇੱਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਆ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਆ ਪੰਜਾਬ ਦੀ ਤਰੱਕੀ ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦੇਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਉਹ ਅੱਜ ਬੀਜੇਪੀ ਕੰਨੇ ਬਣਿਆ ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਕੌਲਮੀ ਤੁਹਾਨੂੰ ਲਾਣਾ ਪਵੇ ਪੂਰਾ ਬਟ ਯਹਾਂ ਮੈਂ ਤਾਂ ਅਸਾ ਲੱਗ ਰਿਹਾ ਹੈ ਕਾਂਗਰਸ ਵਿਦ ਬੀਜੇਪੀ ਆਪ ਆਪ ਬੀਜੇਪੀ ਕੋ ਕਿਉਂ ਕਲੇਮ ਕਰ ਰਹੇ ਹੋ ਆਪ ਬੀਜੇਪੀ ਇਨਕੋ ਕਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਆਂ ਦੀ ਸੰਖਿਆ ਦਿੰਦੀ ਹੈ ਖੁਦ ਉਨ੍ਹਾਂ ਦੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤੋਂ ਚੱਲੇਗੇ ਮੈਂ ਤਾਂ ਬੱਕਰੀਆਂ ਸੇ ਕੰਮ ਚਲਾ ਲੂੰਗਾ ਤਾਂ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं और उनको बकरियां कहने का तो उनके लीडर का कोई हक नहीं उनका अगर प्रधान उनको बकरियां कह रहा है तो साहब वो शेर की तरह गर्ज के भी दिखाएंगे आग, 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 ਇਕ ਮਸਜ ਆ ਰਿਹਾ ਹੈ ਉਨ੍ਹਾਂ ਦੇ ਦਰ ਸੇ ਕਿ ਉਹ ਨਹੀਂ ਹਟਾਇਆ ਗਿਆ ਇਸ ਲਈ ਉਹਨੇ 파ਟੀ ਚੁੱਕੀ। ਦੇਖਿਏ ਮੈਂ ਸਮਝਦਾ ਹੂੰ ਕਿ ਇਹ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸ਼ੀਤਲ ਜੀ ਸ਼ੀਤਲ ਜੀ ਉਹ ਆਦਮੀ ਹੈ ਮੈਂ ਆਪਸੇ ਕਮਲ ਜੀ ਇਸ ਬਾਤ ਕੀ ਬੇਨਤੀ ਕਰੂੰਗਾ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਇੱਜ ਤਾਂ ਹੀ ਇਹ ਨਾਲੀ ਕੰਪਲੇਂਟ ਪੈਂਡਿੰਗ ਪਈ ਹੈ ਪ੍ਰਾਇਮਰੀ ਕੰਪਲੇਂਟ ਦੇਖੋ ਸਾਫ ਦ ਅਰਜੀਨਲ ਸਿੰਨ ਜਿੱਥੇ ਆਪਰੇਸ਼ਨ ਲੋਟਸ ਨਾਮ ਬਦਲ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤਾਂ ਤੋਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਘਰੇ ਸ਼ਨਾਈਆਂ বাজ ਰਹੀਆਂ ਕਿਸੇ ਦੀ ਪਾਰਟੀ ਵਧੀਆ ਵਧੀ ਹੈ ਪਰ ਉਹਦੇ ਤੇ ਵੀ ਜਾਣਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੀਟ ਹੋਇਆ ਸੀ ਬੀਜੇਪੀ ਨੇ ਤੱਬ ਵੀ ਕੰਪਲੇਂਟ ਦਰਜ ਕਰਾਈ ਤੀ گورنر ਸਾਹਿਬ ਨੂੰ ਕਿਹਾ ਸੀਗਾ ਅਜੇ ਇਹ ਕੰਪਲੇਂਟ ਮਹਾਲੀ ਵੀ ਦਿੱਤੀ ਸੀ ਵੀ ਆ ਜਾਂਚ ਕਰਵਾਈ ਜਾਵੇ ਹੈਨਾ ਐਮ ਐਲ ਏ ਦੇ ਇਹਨਾਂ ਲੀਡਰਸ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿ ਇਹਨੇ ਲੈ ਲੈ ਕਿੱਥੇ ਗਏ ਪੈਸੇ ਉਹਨਾਂ ਦੀ ਜਾਂਚ ਕਰਕੇ ਕੁਸਚਨ ਹੈ ਮੇਰੇ ਇੱਕ ਸਾਹ ਐਚ ਵੀ ਕੁਸਚਨ ਮੋਟਰ ਦਾ ਨਾ ਲਗਾ ਹਾਂਜੀ ਇਨਵੈਸਟਮੈਂਟ ਮੋਟਰਸ ਦੀ ਕਰ ਕਰਦੇ ਤੇ ਆਪਾਂ ਉਹ ਤੋਂ ਥੋੜੇ ਤੋਂ ਸਾਰਾ ਜੇ ਉਹਨਾਂ ਨੂੰ ਪਤਾ ਹੈਗਾ ਕਿਉਂਕਿ ਇਹਦੀ ਵੀ ਕੋਈ ਫੰਕਸ਼ਨਰੀ ਜਾਂਚ ਹੋ ਕੇ ਉਹਨਾਂ ਸਟੇਟਮੈਂਟ ਪਤਾ ਹੈ ਕਿ ਜਾਂਚ ਅਸੀਂ ਕਿਵੇਂ ਕਰੀ ਕਿ ਕਿ ਫੋਟੋ ਦੇ ਕੋਲ ਸਾਰੀਆਂ ਜਾਂਚੀਆਂ ਕਿਉਂਕਿ ਉਹ ਚੀਜ਼ ਇੰਨੀ ਵੱਡੇ ਸਕ੍ਰੀਨ ਡੋਪ ਕਿਉਂ ਜਾਂਦੇ ਨੇ ਕੱਲ 25 ਕਰੋੜ ਦਾ ਵੀ ਕਿਹਾ ਫਿਰ ਕਾ ਕਿਹਾ ਫਿਰ ਕੁੱਤੇ ਫਿਰ ਘਾਤਮ ਚਾਨਣ ਕੁੱਤੇ ਪਾਣੀ ਹੋਵੇ ਤਾਂ ਗੁਰਦੰਗਰ ਜੀ ਨਹੀਂ ਆ ਕੋਈ ਜਲਸੀ ਵਾਲੀ ਸਰਕਾਰ ਤੁਸੀਂ ਵੀ ਲੱਭੋ ਜੇ ਕੋਈ ਇਹ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆ ਚੀਜ਼ ਗਲਤ ਹੈ ਸਹੀ ਹੈ ਫੈਕਟਸ ਨਾਲ ਹੋ ਸਕਦਾ ਹੈ ਫੈਕਟਸ ਦੇ ਨਾਲ ਸਾਰਾ ਕੁਝ ਹੋਊਗਾ ਸਾਬ ਮੈਂ ਤਾਂ ਇਹ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਐ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬੈਹਗੇ ਸਮਾਣੇ ਤੇ ਸਭ ਕੁਝ ਹੋਊਗਾ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਐ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਐ ਮਨੀ ਲਾਂਡਰਿੰਗ ਦਾ ਕੇਸ ਹੋਇਆ ਈਡੀ ਵੀ ਆ ਜੂਗੀ ਬਟ ਏਜੰਸੀਜ਼ ਹੈਗੀਆਂ ਕਿ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹਨਾਂ ਦਾ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਵਸਾਤੀਆਂ ਕੋ ਬਲਵਾਨੇ ਸੇਰ ਵहां ਸੇ ਬੁਲਾ ਲੈ ਜਲਾਲਾਬਾਦ ਉਹਨਾਂ ਦਾ ਪਸੂਰੇ ਪਤਾ ਲੱਗ ਜੂਗਾ ਸਾਬ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦਮੁਖਤਿਆਰ ਹੈ ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹਟ ਹੈ ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਹੈ ਆ ਤੁਸੀਂ ਕਹਿ ਰਹੇ ਹੋ ਜਦੋਂ ਤੁਸੀਂ ਮੈਂਸ਼ਨ ਕੀਤਾ ਮੇਰੇ ਦਿਮਾਗ 'ਚ ਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਸਰ ਤੇ ਫੋਰਨ ਦੀ ਕਾਲ ਆਈ ਹੈ ਤੋ ਤ ਫਿਰ ਮੈਂ ਸਮਝਦਾ ਵੀ ਈਡੀ ਦਾ ਇਹਦੇ 'ਚ ਦਖਲ ਬਣਦਾ ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦਿਆਂ ਫਿਰ ਉਹਨਾਂ ਨੇ ਕਿ ਹੁਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤਾਈ ਬਦਲ ਨਾ ਜਾਣਾ ਦੇ ਆ ਦੇਖਿਓ ਸਾਬ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਭ ਆਣੇ ਵਾਲੇ ਦਿਨ ਦੇਖਿਓ ਕਿਹੜੇ ਕਿਹੜੇ ਦੀ ਕੀ ਦੀ ਕੀ ਦੀ ਪੜਤਾਲ ਹੋਦੀ ਹੈ ਕਹਿੰਦਾ ਕਿ ਕਿੰਨੇ ਸਰਾਂ ਪਾਛਬਣੀ ਮਾਰੀ ਹੋਈ ਹੈ ਕੰਡੀ ਤੋਂ ਸਭ ਅਫਸਰਾਂਤਾ ਜਾਰੀ ਹੋਗੀ ਸਾਹਿਬ ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਹੈ ਮੇਰਾ ਮੰਨ ਹੈ ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ ਮਾਲ ਗਿਆ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ ਮਾਲ ਜਿਹਨਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ ਕਿ ਇਹਨਾਂ ਦੀ ਵੀ ਇੱਥੇ ਵੀ ਜਿਹੜੇ ਮੰਤਰੀ ਸਾਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਰਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ ਉਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀ ਉਹਨਾਂ ਦੇ ਚਿਹਰੇ ਤੇ ਭਾ ਜੱਗਟ ਸਾਹਿਬ ਜੱਗਿਆ ਆ ਕੇ ਜਿਹੜੇ ਮਾਲ ਦੀ ਕੀਮਤ 25 ਕਰੋੜ 25000 ਦੀ ਹੈਗੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਨੇ ਆ ਤੁਹਾਡੇ ਮੋੜੇ ਨਾਲ ਮੋੜਾ ਲਾ ਕੇ ਦੋ ਬੰਦੇ ਬੈਠੇ ਨੇ ਇਹਨਾਂ ਚ ਖਾਸੀਅਤ ਭਾਜਪਾ ਨੂੰ ਕਿਹੜੀ ਲੱਗਦੀ ਹੈ ਕਿ ਵੀ ਅੱਜ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਨੂੰ ਸਾਹਿਬ ਜਿਹੜਾ ਲੋਕ ਆਪਣੇ ਇਲਾਕੇ ਦੀ ਕੰਮ ਨੂੰ ਲੈ ਕੇ ਆਉਂਦੇ ਸਾਹਿਬ 3 ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ 3 ਸਾਲ ਪਏ ਐ ਸਾਹਿਬ ਇੱਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਐ 3 ਸਾਲ ਦੀ ਆਗ ਦੀ ਐਮਐਲਏ ਸਿਫਤੋ ਰਿਜਾਇਨ ਕਰਕੇ ਆਏ ਸਨ ਉਹ ਜਸਵੰਤ ਸਰ ਇੱਕ ਹਫਤਾ ਪਹਿਲੇ ਉਹ ਜੁਆਇਨ ਕਰਨੇ ਵਾਲੇ ਸਨ ਜੁਆਇਨ ਤਾਂ ਹੋਈ ਹੀ ਨਹੀਂ ਹੋਈ ਹੈ ਕੌਣ ਕਰਨੇ ਵਾਲੇ ਸਨ ਇਹ ਆਪ ਲੋਕੋ ਕੇ ਸਾਥ ਬਾਤचीत ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਹੈ ਬੜਾ ਵੱਡਾ ਡਿਸੀਜਨ ਹੁੰਦਾ ਹੈ ਸਾਹਿਬ ਮੈਂ ਤਾਂ ਪਹਿਲੇ ਤਿੰਨ ਦਿਨ ਪੜ੍ਹਦਾ ਕਿ ਮੀਤ ਪਿੱਟੂ ਭਾਗ ਭਾਗ ਸ਼ਾਮਲ ਹੋਏ ਨਹੀਂ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਚ ਵੀ ਸਰਕਾਰ ਡਿਗੂਗੀ ਔਰ ਦਿੱਲੀ ਦੇ ਵਿੱਚ ਵੀ ਡਿਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅੱਜ ਦੇ ਹਾਲਾਤ 'ਚ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਵੀ ਅੱਜ ਇਹ ਕੋਣ ਕੀ ਕਰਦਾ ਕੱਲ ਦਾ ਮੈਂ ਭਵਿੱਖवाणी ਕਰਦਾ ਨਹੀਂ ਮੈਂ ਫੇਰ ਇਸੇ ਗੱਲ ਨੂੰ ਦੁਹਰਾਣਾ ਮੈਂ ਨਾ ਕਮਾਜ ਯਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੰਦਰੀ ਦੇਖੋਗੇ ਨਾ ਮੇਰੇ ਮਲ 'ਚ ਮੈਂ ਕੋ ਆ ਪਾ ਰੱਖਿਆ ਕੋਈ ਹੋਰ ਮੰਤਰ ਸੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਉਹਨਾਂ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅਜੇ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਆ ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਆ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹਦੇ ਪਾਸੇ ਹੈ ਉਹਦੇ ਵਾਸਤੇ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਹੀ ਡਿੱਗਣ ਗਈਆਂ ਤੁਸੀਂ ਦੇਖੋ ਵੀ ਇੱਥੇ ਇਲਜ਼ਾਮ ਹੁਣ ਲੱਗੇ ਮਨੂ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਈ ਸੀ ਕੱਲ ਹੋ ਸਕੇ ਐ ਆ ਵੀ ਤਾਂ ਹੋ ਸਕਦਾ ਸਰਦਾਰ ਵੀ ਪੂਰੀ ਸਰਕਾਰੀ ਤੁਰਜੇ ਕੇ ਤਨੇ ਕਿਤੇ ਹੁਣ ਕਿਉਂਕਿ ਇੱਕ ਮਿੰਟ ਸਾਹਿਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਉਹ ਰਹੇ ਇਹਦਾ ਸੈਂਸ ਵੀ ਲਗਾਮ ਉਹਨਾਂ ਤੇ ਸਵਾਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਵੇਰਵਾ ਆਵੇ ਸਾਹਮਣੇ ਬੀਜ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮ ਐਲ ਏ ਦਾ ਅਸਰ ਹੈ ਕਿਉਂਕਿ ਸੀਪਰਦੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ ਉਥੇ ਅੱਜ ਸੁਗਬੁਗਾਟ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਆਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਹੀਂ